ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਬਾਈ, ਅੱਜ ਆਪਾਂ ਗੱਲ ਕਰਨੀ ਆ ਕਣਕ ਦੀ, ਕਿਉਂਕਿ ਹੁਣ ਕਣਕ ਦੀ ਜਿਹੜੀ ਹੈਗੀ ਹੈ ਬਿਜਾਈ ਸ਼ੁਰੂ ਹੋਣ ਵਾਲੀ ਹੈ। ਝੋਨੇ ਵੱਢੇ ਗਏ, ਚੰਗੇ ਹੋਏ ਮਾੜੇ ਹੋਏ, ਚਲੋ ਉਹ ਤਾਂ ਜੋ ਕਿਸਮਤ 'ਚ ਉਹੀ ਮਿਲਣਾ। ਬਾਕੀ ਐਤਕੀ ਸਮਾਂ ਬਹੁਤ ਮੰਦਾ ਸੀ ਫਸਲ 'ਤੇ, ਅਤੇ ਆਪਾਂ ਨੂੰ ਪਤਾ ਹੀ ਹੈ ਜਿਵੇਂ 8-9 ਜ਼ਿਲ੍ਹਿਆਂ 'ਚ ਤਾਂ ਜਿੰਨੀ ਤਬਾਹੀ ਆਈ ਹੈ, ਉਸ ਤੋਂ ਬਾਅਦ ਫਿਰ ਲਗਾਤਾਰ ਮੀਂਹ ਪਏ। ਮੀਂਹਾਂ ਪੈਣ ਕਾਰਨ ਜਿਹੜੇ ਹੈਗੇ ਆ ਝੋਨਿਆਂ ਦੇ ਨੁਕਸਾਨ ਵੀ ਹੋਏ, ਨੀਵੇਂ ਥਾਂ ਡੁੱਬ ਗਏ ਅਤੇ ਝਾੜ 'ਤੇ ਵੀ ਅਸਰ ਪਿਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਬਾਕੀ ਅੱਜ ਆਪਾਂ ਕਣਕ ਦੀ ਗੱਲ ਕਰਨੀ ਆ। ਜਿਹੜੀ ਕਣਕ ਦੀ ਗੱਲ ਆਪਾਂ ਇਸ ਦੀ ਕਰਦੇ ਹਾਂ, ਇਹ ਕਣਕ ਦੀ ਬਾਈ ਜੀ ਅਗੇਤੀ ਬਿਜਾਈ ਵਾਲੀ ਕਣਕ ਹੈ ਇਹ, ਅਤੇ ਇਹਦੇ ਬਾਰੇ ਆਪਾਂ ਸਾਰਾ ਕੁਝ ਦੱਸਾਂਗੇ। ਅਤੇ ਪਿਛਲੇ ਸਾਲ ਜਿਹੜੀ ਆਪਣੇ ਏਰੀਏ 'ਚ ਇੱਧਰ ਲੱਗੀ ਸੀ, ਉਹਦਾ ਕਿੰਨਾ ਕੁ ਝਾੜ ਰਿਹਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਅਤੇ ਕਿਉਂਕਿ ਕਿਸੇ ਦਾ ਭਲਾ ਹੋ ਜਾਊਗਾ। ਅਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਕਣਕ ਹੈਗੀ ਜਿਹੜੀ DBW 327 ਦੀ ਕਰਨੀ ਹੈ। ਬਾਈ ਜੀ, ਇਸ ਕਣਕ ਨੇ ਪਿਛਲੇ ਸਾਲ ਵੀ ਝਾੜ ਬਹੁਤ ਦਿੱਤਾ ਸੀ। ਆਪਣੇ ਵੇਖਣ ਦੇ ਵਿੱਚ ਆਪਾਂ ਵੀ ਬੀਜ ਰੱਖਿਆ ਇਹਦਾ, ਆਪਾਂ ਵੀ ਬੀਜਾਂਗੇ ਕੁਛ। ਜਿਹੜਾ ਇਹਦਾ ਝਾੜ ਸੀਗਾ ਬਾਈ ਜੀ ਪਿਛਲੇ ਸਾਲ 70 ਮਣ ਤੱਕ ਕਣਕ ਦਾ ਝਾੜ ਆਇਆ ਸੀ। ਵੈਸੇ ਤਾਂ ਜਿਹੜੀ ਹੈਗੀ ਹੈ ਕਣਕਾਂ ਪਿਛਲੇ ਸਾਲ ਸਾਰੀਆਂ ਹੀ ਠੀਕ ਨਿਕਲੀਆਂ ਸੀ, ਚੰਗੀਆਂ ਨਿਕਲੀਆਂ ਸੀ। 60 ਮਣ ਤੋਂ ਲੈ ਕੇ ਅਤੇ 64-65 ਮਣ ਤੱਕ ਕਣਕਾਂ ਨਿਕਲੀਆਂ ਸੀ। ਪਰ ਉਸ ਹਿਸਾਬ ਨਾਲ ਜਿਹੜੀ ਕਣਕ ਇਹ DBW 327 ਨੇ ਜਿਹੜਾ ਝਾੜ ਦਿੱਤਾ ਸੀ, ਉਹ ਸੀਗਾ 70 ਮਣ। ਅਤੇ ਆਪਾਂ ਕਿਸੇ ਬੀਜ ਦੀ ਮਸ਼ਹੂਰੀ ਨਹੀਂ ਕਰਦੇ, ਆਪਾਂ ਤਾਂ ਗੱਲ ਉਹੀ ਕਰਨੀ ਹੈ ਜਿਹੜੀ ਆਪਣੇ ਫਾਇਦੇ ਦੀ ਹੋਵੇ, ਜ਼ਿਮੀਂਦਾਰੇ ਦੇ ਫਾਇਦੇ ਦੀ ਹੋਵੇ, ਕਿਸਾਨ ਦੇ ਫਾਇਦੇ ਦੀ ਹੋਵੇ, ਆਪਾਂ ਉਹ ਗੱਲ ਕਰਨੀ ਆ। ਅਤੇ ਬਾਕੀ ਬਾਈ ਜੀ, ਜਦੋਂ ਵੀ ਆਪਾਂ ਕਣਕ ਬੀਜਣੀ ਆ, ਐਤਕੀ ਕੋਈ ਵੀ ਆਪਾਂ ਇਹੋ ਜਿਹੀ ਗਲਤੀ ਨਹੀਂ ਕਰਨੀ ਜਿਹੜੀ ਪਿਛਲੇ ਸਾਲ ਕਈ ਕਿਸਾਨ ਭਰਾਵਾਂ ਨੇ ਕੀਤੀ ਸੀ। ਜਿਵੇਂ ਕਿ ਪਿਛਲੇ ਸਾਲ ਨਾ ਕਣਕਾਂ ਕਾਲੀਆਂ ਹੋ ਗਈਆਂ ਸੀਗੀਆਂ, ਦਾਣੇ ਕਾਲੇ ਹੋ ਗਏ ਸੀ ਜਦੋਂ ਕਣਕ ਵੱਢੀ, ਅਤੇ ਉਹ ਬਾਈ ਜੀ ਬਹੁਤ ਨੁਕਸਾਨ ਹੋਏ, ਬਹੁਤ ਥਾਈਂ ਤਾਂ ਕਣਕਾਂ ਉਹ ਵਿਕੀਆਂ ਵੀ ਨਹੀਂ, ਅਤੇ ਉਹਦੇ ਕਾਰਨ ਵੀ ਆਪਾਂ ਨੁਕਸਾਨ ਕਰ ਬਹਿੰਦੇ ਹਾਂ ਅਤੇ ਆਪਣਾ ਜਿਹੜਾ ਝਾੜ ਆ ਉਹ ਘੱਟ ਜਾਂਦਾ। ਅਤੇ ਆਪਾਂ ਜਦੋਂ ਕੋਈ ਵੀ ਕਣਕ ਬੀਜਣੀ ਹੈ ਤਾਂ ਆਪਾਂ ਉਹਨੂੰ ਬੀਜ ਨੂੰ ਸੋਧ ਕੇ ਬੀਜਣਾ, ਆਪਾਂ ਗਲਤੀ ਨਹੀਂ ਕਰਨੀ। ਕੋਈ 100-150 ਰੁਪਈਏ ਨਾਲ ਕੋਈ ਬਾਹਲਾ ਨੁਕਸਾਨ ਨਹੀਂ ਹੁੰਦਾ ਕਿੱਲੇ ਦਾ ਜੇ ਆਪਾਂ ਲਾ ਦਿਆਂਗੇ ਤਾਂ ਦਵਾਈ। ਅਤੇ ਇਹ ਕੰਮ ਆਪਾਂ ਜ਼ਰੂਰ ਕਰਨਾ, ਕਿਉਂਕਿ ਜਿਹੜਾ ਹੈਗਾ ਝੋਨੇ ਅਤੇ ਕਣਕ ਦੇ ਜਿਹੜੇ ਬੀਜ ਆ, ਉਹਨਾਂ ਨੂੰ ਬਾਈ ਜੀ ਹੁਣ ਬਿਮਾਰੀਆਂ ਜਿਹੜੀਆਂ ਨਾ ਉਹ ਬਹੁਤ ਲੱਗਦੀਆਂ, ਫਿਰ ਆਪਣੇ ਨੁਕਸਾਨ ਹੁੰਦੇ ਆ, ਫਿਰ ਆਪਾਂ ਪਛਤਾਉਂਦੇ ਹਾਂ, ਪਿੱਛੋਂ ਕੋਈ ਦਵਾਈ ਫਿਰ ਕੰਮ ਨਹੀਂ ਕਰਦੀ। ਅਤੇ ਚਲੋ ਹੁਣ ਆਪਾਂ ਕਰਦੇ ਹਾਂ DBW 327 ਕਣਕ ਦੇ ਬਾਰੇ।
ਬਾਈ ਜੀ, ਇਹ ਜਿਹੜੀ ਕਣਕ ਹੈਗੀ ਆ, ਅਗੇਤੀ ਬਿਜਾਈ ਵਾਲੀ ਕਣਕ ਹੈ। ਵੈਸੇ ਤਾਂ ਇਹਨੂੰ ਆਪਾਂ ਜੇ 25 ਅਕਤੂਬਰ ਤੋਂ ਵੀ ਬੀਜ ਸਕਦੇ ਹਾਂ ਤੇ ਪਰ ਜੇ ਗਰਮੀ ਜ਼ਿਆਦਾ ਆ ਤਾਂ ਆਪਾਂ ਲੇਟ ਕਰ ਲਈਏ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕਿਉਂਕਿ ਗਰਮੀ 'ਚ ਵੀ ਆਪਾਂ ਨੂੰ ਕੋਈ ਜ਼ਿਆਦਾ ਫਾਇਦਾ ਨਹੀਂ ਹੋਣਾ ਇਹਦਾ ਬੀਜੇ ਤੋਂ, ਕਿਉਂਕਿ ਝਾੜ ਘੱਟ ਸਕਦਾ। ਤੇ ਇਹ ਬਾਈ ਜੀ ਕਣਕ ਜਿਹੜੀ ਹੈਗੀ ਹੈ, 155 ਦਿਨ ਲਗਭਗ ਇਹ ਲੈਂਦੀ ਹੈ ਪੱਕਣ ਵਾਸਤੇ ਜਦੋਂ ਆਪਾਂ ਬੀਜਦੇ। ਤੇ ਇਹਦਾ ਝਾੜ ਜਿਹੜਾ ਬਾਈ ਜੀ ਹੈਗਾ, ਔਸਤਨ ਝਾੜ ਜਿਹੜਾ ਦੱਸਿਆ ਗਿਆ, ਉਹ ਔਸਤਨ ਝਾੜ ਹੈ 1 ਹੈਕਟੇਅਰ ਦਾ ਹੁੰਦਾ 2.5 ਕਿੱਲਿਆਂ ਦਾ, ਉਹ ਹੈਗਾ ਬਾਈ ਜੀ ਲਗਭਗ 80 ਕੁਆਂਟਲ। ਹੁਣ ਤੁਸੀਂ ਆਪ ਹੀ ਮਣ ਬਣਾ ਲਿਓ ਜੀ ਕਿੰਨੇ ਬਣਦੇ ਆ। ਤੇ ਜਿਹੜਾ ਇਹਦਾ ਹੈਗਾ, ਆਪਾਂ ਜਿਹੜਾ ਇਹ ਤੋਂ ਝਾੜ ਲੈ ਸਕਦੇ ਹਾਂ, ਜਿਹੜਾ ਸੰਭਵ ਹੈ ਵੀ ਇਹ ਝਾੜ ਦੇ ਸਕਦੀ ਹੈ, ਉਹ ਬਾਈ ਜੀ 87 ਕੁਆਂਟਲ ਦੇ ਨੇੜੇ ਤੇੜੇ ਝਾੜ ਇਹ ਦੇ ਸਕਦੀ ਹੈ, ਜੇ ਆਪਾਂ ਸਹੀ ਟਾਈਮ 'ਤੇ ਤੇ ਸਹੀ ਮੌਸਮ ਤੇ ਸਹੀ ਆਪਾਂ ਇਹਦੀ ਦੇਖਭਾਲ ਕਰ ਲਈ, ਸੇਵਾ ਪਾਣੀ ਕਰ ਲਿਆ। 87 ਕੁਆਂਟਲ ਬਾਈ ਜੀ ਲਗਭਗ 87 ਮਣ ਦੇ ਨੇੜੇ ਤੇੜੇ ਹੀ ਜਾਂਦਾ ਹੈ ਤੇ ਇੰਨਾ ਇਹ ਝਾੜ ਦੇ ਸਕਦੀ ਹੈ। ਤੇ 100 ਬਾਈ ਜੀ 55 ਦਿਨ ਇਹ ਪੱਕਣ ਵਾਸਤੇ ਲੈਂਦੀ ਹੈ। ਆਪਾਂ ਉਸ ਹਿਸਾਬ ਨਾਲ ਵੀ ਬੀਜਣੀ ਹੈ ਇਹ। ਤੇ ਜਿਹੜਾ ਇਹਦਾ ਬਿਜਾਈ ਸਾਰਿਆਂ ਨਾਲੋਂ ਸਹੀ ਟਾਈਮ 'ਤੇ ਆਪਾਂ ਕਰ ਲਈ ਤਾਂ ਉੱਥੇ ਆਪਾਂ ਨੂੰ ਇਹਨੇ ਵਧੀਆ ਝਾੜ ਦੇਣਾ। ਤੇ ਰੋਟੀ ਵਾਸਤੇ ਇਹ ਵਧੀਆ ਕਣਕ ਹੈ, ਬਹੁਤ ਗੁਣ ਹੈ ਇਹਦੇ 'ਚ, ਖਾਣ ਵਾਸਤੇ ਬਹੁਤ ਚੰਗੀ ਕਣਕ ਹੈ ਇਹ। ਤੇ ਬਾਕੀ ਬਾਈ ਜੀ ਆਪਾਂ ਨੂੰ ਪਿਛਲੇ ਸਾਲ ਜਿਹੜੇ ਭਰਾਵਾਂ ਨੇ ਕਿਸੇ ਨੇ ਇਹ ਬੀਜੀ ਸੀ, ਪਤਾ ਹੀ ਹੋਊਗਾ, ਆਂਢ ਗੁਆਂਢ ਆਪਣੇ ਲੱਗੀ ਹੋਊ ਕਿਤੇ ਨਾ ਕਿਤੇ ਕਣਕ ਇਹ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਫਲਾਨੇ ਨੇ ਫਲਾਨੀ ਕਣਕ ਬੀਜੀ ਹੈ ਤੇ ਕੀ ਝਾੜ ਰਿਹਾ। ਪਰ ਇਸ ਕਣਕ ਦਾ ਝਾੜ ਬਾਈ ਜੀ ਬਹੁਤ ਵਧੀਆ। ਆਉਣ ਵਾਲੀਆਂ ਵੀਡੀਓ 'ਚ ਆਪਾਂ ਹੋਰ ਕਣਕਾਂ ਦੇ ਨਾਂ ਵੀ ਆਪਾਂ ਤੁਹਾਨੂੰ ਬੀਜ ਦੇ ਵੀ ਆਪਾਂ ਵੀਡੀਓ ਸਾਂਝੀਆਂ ਕਰਾਂਗੇ। ਉਹਦੇ ਵਿੱਚ ਵੀ ਆਪਾਂ ਤੁਹਾਨੂੰ ਦੱਸਾਂਗੇ ਉਹਨਾਂ ਕਣਕਾਂ ਦੇ ਕਿੰਨੇ ਝਾੜ ਹੈ ਤੇ ਕਿੰਨਾ ਟਾਈਮ ਲੈਣੀ ਹੈ ਤੇ ਸਾਰਾ ਕੁਛ ਆਪਾਂ ਉਹਦੇ 'ਚ ਦੱਸਾਂਗੇ। ਇਸ ਕਣਕ ਦਾ ਝਾੜ ਬਾਈ ਜੀ ਵਾਕਿਆ ਹੀ ਹੈਗਾ। ਪਿਛਲੇ ਸਾਲ ਇਹ 70 ਮਣ ਨਿਕਲੀ ਆ, ਆਪਾਂ ਆਪ ਵੇਖੀ ਹੈ, ਆਪਣੇ ਸਾਹਮਣੇ ਵੱਢੀ ਹੈ ਕਣਕ। ਤੇ ਐਤਕੀ ਵੀ ਬਹੁਤ ਘਰਾਂ ਨੇ ਇਹ ਕਣਕ ਦਾ ਬੀਜ ਰੱਖਿਆ। ਬਾਕੀ ਉਹ ਗੱਲ ਆਪਾਂ ਫੇਰ ਦੁਹਰਾਉਂਦੇ ਹਾਂ ਵੀ ਕਣਕ ਬੀਜਣ ਲੱਗੇ ਆਪਾਂ ਗਲਤੀ ਨਾ ਕਰੀਏ, ਕਿਉਂਕਿ ਬੀਜ ਨੂੰ ਜ਼ਰੂਰ ਸੋਧੀਏ, ਬੀਜ ਨੂੰ ਸੋਧ ਕੇ ਬੀਜੀਏ ਤੇ ਫਿਰ ਤਾਂ ਕਿ ਕੋਈ ਬਿਮਾਰੀ ਨਾ ਆਵੇ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਚਲੋ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਕਣਕ ਦੀ ਵੀਡੀਓ ਬਾਈ ਜੀ DBW 327 ਦੀ, ਤੇ ਆਪਾਂ ਇਸ ਨੂੰ ਫਿਰ ਦੁਬਾਰੇ ਦੱਸ ਦਈਏ, 25 ਅਕਤੂਬਰ ਤੋਂ ਲੈ ਕੇ ਬੀਜ ਸਕਦੇ ਹਾਂ ਤੇ ਪੂਰਾ ਨਵੰਬਰ ਦਾ ਮਹੀਨਾ। ਤੇ ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ।